ਸੋ ਦੋਸਤੋ, ਇਹਨਾਂ ਦਿਨਾਂ ਵਿੱਚ ਪੰਜਾਬ ਵਿੱਚ ਬਹੁਤ ਵੱਡਾ ਹੜ੍ਹ ਹੋਇਆ ਹੈ। ਸੋ ਹੜ੍ਹ ਦੇ ਨਾਲ ਸਾਡੇ ਜਿਹੜੇ ਲਗਭਗ ਦਸ ਤੋਂ ਪੰਦਰਾਂ ਪਰਸੈਂਟ ਲੋਕ ਹੈ ਪੰਜਾਬ ਦੇ, ਉਹ ਪ੍ਰਭਾਵਿਤ ਹੋਏ ਆ। ਸੋ ਬੇਸ਼ੱਕ ਦਰਿਆ ਦੀ ਦਰਿਆ ਦੀ ਮਾਰ ਹੇਠ ਜਿਹੜੇ ਸਾਡੇ ਅੱਠ ਜਾਂ ਦਸ ਜ਼ਿਲ੍ਹੇ ਆਏ ਆ, ਲੇਕਿਨ ਹੁਣ ਵ- ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਵਿੱਚ ਵੀ ਵਰਖਾ ਦਾ ਪਾਣੀ ਭਰ ਕੇ ਬਰਸਾਤ ਦਾ ਰੂਪ, ਯਾਨੀ ਕਿ ਹੜ੍ਹ ਦਾ ਰੂਪ ਧਾਰਨ ਕਰ ਰਿਹਾ। ਸੋ ਇਹਦੇ ਨਾਲ ਬਹੁਤ ਵੱਡਾ ਨੁਕਸਾਨ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਨ ਦਾ ਹੋ ਰਿਹਾ, ਜਿਹਦੇ ਨਾਲ ਕ- ਲੋਕਾਂ ਦੇ ਮਕਾਨ ਢਹਿ ਸਕਦੇ ਆ ਜਾਂ ਉਹਨਾਂ ਦਾ ਜਿਹੜਾ ਖਾਣ ਪੀਣ ਵਾਲਾ ਸਮਾਨ ਜਾਂ ਹੋਰ ਵਰਤੋਂ ਦੀਆਂ ਵਸਤਾਂ ਹੁੰਦੀਆਂ, ਉਹ ਖਰਾਬ ਹੋ ਸਕਦੀਆਂ। ਸੋ ਦੋਸਤੋ, ਜਦੋਂ ਵੀ ਪੰਜਾਬ ਵਿੱਚ ਹੜ੍ਹ ਆਉਂਦਾ, ਸਾਡੇ ਪੰਜਾਬੀ ਲੋਕ ਜਾਂ ਸਾਡੇ ਗੁਆਂਢੀ ਸੂਬਿਆਂ ਵਾਲੇ ਲੋਕ ਕੋਸ਼ਿਸ਼ ਕਰਦੇ ਆ ਵੀ ਕੋਈ ਨਾ ਕੋਈ ਜਿਹੜੀ ਰਾਹਤ ਸਮੱਗਰੀ ਇਹਨਾਂ ਤੱਕ ਪਹੁੰਚਾਈ ਜਾਵੇ, ਤਾਂ ਜੋ ਫੌਰੀ ਜਿਹੜਾ ਤਕਲੀਫ ਹੁੰਦੀ ਹੈ ਉਹਨੂੰ ਘਟਾਇਆ ਜਾ ਸਕੇ। ਸੋ ਮੈਂ ਇਹਨਾਂ ਦਿਨਾਂ ਵਿੱਚ ਬਹੁਤ ਸਾਰੀਆਂ ਵੀਡੀਓ ਦੇਖੀਆਂ ਔਰ ਮੇਰਾ ਆਪਦਾ ਨਿੱਜੀ ਤਜਰਬਾ ਵੀ ਹੈਗਾ ਪਿਛਲੇ ਹੜ੍ਹਾਂ ਦਾ ਕਿ ਜਦੋਂ ਵੀ ਅਸੀਂ ਕੋਈ ਰਾਹਤ ਸਮੱਗਰੀ ਲੈ ਕੇ ਜਾਂਦੇ ਆ ਤੇ ਰਸਤਿਆਂ ਵਿੱਚ ਬਹੁਤ ਸਾਰੇ ਲੋਕ ਇਹੋ ਜਿਹੇ ਮਿਲ ਜਾਂਦੇ ਆ ਜਿਨ੍ਹਾਂ ਨੂੰ ਹੜ੍ਹ ਦੇ ਨਾਲ ਕੋਈ ਨੁਕਸਾਨ ਨਹੀਂ ਹੋਇਆ ਹੁੰਦਾ, ਲੇਕਿਨ ਉਹ ਲੋਕ ਇਸ ਤਰ੍ਹਾਂ ਪ- ਦਿਖਾਵਾ ਕਰਦੇ ਆ ਕਿ ਉਹਨਾਂ ਦਾ ਨੁਕਸਾਨ ਹੋਇਆ। ਸੋ ਕਈ ਵਾਰੀ ਉਹ ਲੋਕ ਝੁੱਗੀਆਂ ਝੌਂਪੜੀਆਂ ਵੀ ਬਣਾ ਲੈਂਦੇ ਉੱਥੇ ਕੰਮ ਚਲਾਊ, ਔਰ ਜਿਹੜਾ ਵੀ ਕੋਈ ਸੱਜਣ ਦਾਨੀ ਸੇਵਾਦਾਰ ਆਉਂਦਾ ਕੋਈ ਰਾਹਤ ਸਮੱਗਰੀ ਲੈ ਕੇ, ਉਹਦੇ ਕੋਲ ਸਮੱਗਰੀ ਲੈ ਲਈ ਜਾਂਦੀ ਹੈ। ਸੋ ਦੋਸਤੋ, ਮੈਂ ਇਸ ਵੀਡੀਓ ਰਾਹੀਂ ਇਹ ਜ਼ਰੂਰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਵੀ ਦੋਸਤਾਂ ਮਿੱਤਰਾਂ ਨੇ, ਸੇਵਾਦਾਰਾਂ ਨੇ ਕੋਈ ਰਾਹਤ ਸਮੱਗਰੀ ਲੈ ਕੇ ਜਾਣੀ ਹੈ, ਉਹ ਜ਼ਰੂਰ ਜੋ ਉੱਥੇ ਪ੍ਰਸ਼ਾਸਨ ਆ ਜਾਂ ਕੋਈ ਐਨ ਜੀ ਓ ਕੰਮ ਕਰ ਰਹੀ ਆ ਜਾਂ ਕੋਈ ਵੀ ਸੰਸਥਾ, ਧਾਰਮਿਕ ਜਾਂ ਰਾਜਨੀਤਿਕ ਸੰਸਥਾ ਬੇਸ਼ੱਕ ਕੰਮ ਕਰਦੀ ਹੋਵੇ, ਉਹਨਾਂ ਦੇ ਨਾਲ ਸੰਪਰਕ ਕਰਕੇ, ਖਾਸ ਤੌਰ ਤੇ ਇਲਾਕੇ ਦਾ ਜਿਹੜਾ ਐਸ ਡੀ ਐਮ ਆ ਜਾਂ ਪ੍ਰਸ਼ਾਸਨ ਆ, ਉਹਨਾਂ ਨਾਲ ਸੰਪਰਕ ਕਰਕੇ ਇਹ ਜ਼ਰੂਰੀ ਬਣਾਇਆ ਜਾਵੇ ਕਿ ਲੋੜ ਅਸਲ 'ਚ ਕਿੱਥੇ ਆ। ਉਸ ਤੋਂ ਬਾਅਦ ਕੋਈ ਨਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਾਲ ਲੈ ਕੇ ਜਾਂ ਲੋਕਲ ਐਨ ਜੀ ਓ ਨੂੰ ਨਾਲ ਲੈ ਕੇ ਜਾਂ ਕੋਈ ਲੋਕਲ ਜਿਹੜੇ ਸਰਕਾਰੀ ਉੱਥੇ ਅਫਸਰ ਹੁੰਦੇ ਆ ਉਹਨਾਂ ਨੂੰ ਨਾਲ ਲੈ ਕੇ ਆਪ ਖੁਦ ਪਹੁੰਚ ਕੀਤੀ ਜਾਵੇ ਔਰ ਪੂਰੀ ਤਰ੍ਹਾਂ ਆਇਡੈਂਟੀਫਿਕੇਸ਼ਨ ਕਰਕੇ। ਔਰ ਬਕਾਇਦਾ ਅਸੀਂ ਤੇ ਇਹ ਵੀ ਕਰਦੇ ਰਹੇ ਕਿ ਬੰਦੇ ਦਾ ਆਧਾਰ ਕਾਰਡ ਵੀ ਲੈ ਲਈਦਾ ਸੀ, ਤਾਂ ਜੋ ਉੱਥੇ ਜਿਹੜੀ ਰਾਹਤ ਸਮੱਗਰੀ ਹੁੰਦੀ ਉਹਦੀ ਲੁੱਟ ਮਾਰ ਨਾ ਹੋ ਸਕੇ। ਸਾਡੇ ਨਾਲ ਇਹ ਖੁਦ ਚੀਜ਼ਾਂ ਵਾਪਰਦੀਆਂ ਰਹੀਆਂ। ਸੋ ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਖਾਣ ਪੀਣ ਦੀਆਂ ਜਿਹੜੀਆਂ ਵਸਤਾਂ ਜਾਂ ਜ਼ਰੂਰੀ ਲੋੜਾਂ ਦੀਆਂ ਵਸਤਾਂ, ਜਿੰਨੀ ਲੋੜ ਆ ਉਨੀ ਹੀ ਲਿਜਾਈ ਜਾਵੇ, ਤਾਂ ਜੋ ਉਹਨਾਂ ਦੀ ਵੇਸਟੇਜ ਨਾ ਹੋ ਸਕੇ। ਉਹ ਇਸ ਤੋਂ ਬਾਅਦ ਦੋਸਤੋ ਬੇਨਤੀ ਹੈ ਕਿ ਹੜ੍ਹ ਬਹੁਤ ਭਿਆਨਕ ਹੈ ਔਰ ਇਹਦਾ ਇਫੈਕਟ ਬਹੁਤ ਲੰਮਾ ਜਾਊਗਾ। ਸਾਡੇ ਜਿਹੜੇ ਜੀਵ ਜੰਤੂ ਮਰਨਗੇ, ਪਸ਼ੂ ਮਰਨਗੇ, ਉਹਦੇ ਨਾਲ ਬਿਮਾਰੀਆਂ ਫੈਲਣਗੀਆਂ ਔਰ ਬਿਮਾਰੀਆਂ ਦਾ ਇਲਾਜ ਜਿਹੜਾ ਲੰਬਾ ਚੱਲੂਗਾ। ਇਹਦੇ ਨਾਲ ਹੀ ਜਿਹੜੀ ਜ਼ਮੀਨ ਸਾਡੀ ਖਰਾਬ ਹੋ ਜਾਊਗੀ, ਉਹਨੂੰ ਪੱਧਰ ਕਰਨ ਵਾਸਤੇ ਜਾਂ ਹੋਰ ਜਿਹੜੀਆਂ ਸਾਡੀਆਂ ਫਸਲਾਂ ਖਰਾਬ ਹੋਣਗੀਆਂ ਜਾਂ ਹੋਰ ਜਿਹੜਾ ਬਿਜਲੀ ਦਾ ਢਾਂਚਾ ਖਰਾਬ ਹੋਊਗਾ ਜਾਂ ਹੋਰ ਜਿਹੜਾ ਵੀ ਸਾਡਾ ਸ- ਢਾਂਚਾ ਹੈਗਾ ਉਹਨੂੰ ਜਿਹੜਾ ਖਰਾਬ ਹੋ ਜਾਊਗਾ, ਉਹਨੂੰ ਸੈੱਟ ਕਰਨ ਵਾਸਤੇ ਬਹੁਤ ਟਾਈਮ ਲੱਗੂਗਾ। ਇਸ ਕਰਕੇ ਰਾਹਤ ਸਮੱਗਰੀ ਜਿੰਨੀ ਲੋੜ ਹੈ ਉਹਦੇ ਸਮਰੱਥਾ ਅਨੁਸਾਰ ਹੀ ਪਹੁੰਚਾਈ ਜਾਵੇ, ਕਿਉਂਕਿ ਜੇ ਆਪਾਂ ਆਟਾ ਜਾਂ ਹੋਰ ਕੋਈ ਵਸਤਾਂ ਲੈ ਜਾਂਦੇ ਹਾਂ ਜਾਂ ਲੰਗਰ ਪਕਾ ਕੇ ਲੈ ਜਾਂਦੇ ਹਾਂ, ਜਿੱਥੇ ਉਹਦੀ ਲੋੜ ਨਹੀਂ ਹੈਗੀ, ਫਿਰ ਉਹ ਖਰਾਬ ਹੋ ਜਾਂਦਾ। ਸੋ ਇਸ ਕਰਕੇ ਬੇਨਤੀ ਹੈ, ਕਿਉਂਕਿ ਜਦੋਂ ਸਾਡੀਆਂ ਫਸਲਾਂ ਬੀਜਣ ਦਾ ਸਮਾਂ ਆਊਗਾ ਉਦੋਂ ਤੱਕ ਇਹ ਕੰਮ ਚੱਲੂਗਾ ਘੱਟੋ ਘੱਟ। ਸੋ ਆਪਾਂ ਜਿਹੜੀ ਰਾਹਤ ਸਮੱਗਰੀ ਹੈ, ਜਿਹੜਾ ਆਪਾਂ ਆਪਣੀ ਜੇਬ ਵਿੱਚੋਂ ਜਾਂ ਕਿਸੇ ਵੀ ਤਰ੍ਹਾਂ ਪੈਸੇ ਲਾਉਣੇ ਹੁੰਦੇ, ਬੜੇ ਵਡਮੁੱਲੀ ਚੀਜ਼ ਹੁੰਦੀ ਹੈ। ਸੋ ਆਪਾਂ ਜ਼ਰੂਰ ਇਹਨੂੰ ਐ ਨਾਪ ਤੋਲ ਕੇ ਲਾਈਏ ਔਰ ਖਾਸ ਤੌਰ ਤੇ।